ਨਾਨਕ ਨਾਮ ਰਤੇ ਜਨ ਸੋਹੇ, ਕਰ ਕਿਰਪਾ ਆਪ ਮਿਲਾਵਣਿਆ। ਪਰ ਫਰਮਾਨ ਕਰਦੇ ਜਿਹੜੇ ਨਾਮ ਨਾਲ ਲੱਗੇ ਨੇ, ਨਾਨਕ ਨਾਮ ਰਤੇ ਜਨ ਸੋਹੇ, ਉਹਨਾਂ ਦੀ ਸ਼ੋਭਾ ਹੁੰਦੀ ਜਿਹੜੇ ਪਰਮੇਸ਼ਰ ਦਾ ਨਾਮ ਜਪਣ ਵਾਲੇ ਹੁੰਦੇ। ਕਰ ਕਿਰਪਾ ਆਪ ਮਿਲਾਵਣੇ, ਲੇਕਿਨ ਕਿਰਪਾ ਹੋਏ ਤਾਂ ਹੀ ਪ੍ਰਭੂ ਆਪਣੇ ਨਾਲ ਮਿਲਾਉਂਦੇ ਨੇ। ਉਹਦੀ ਕਿਰਪਾ ਤੋਂ ਬਿਨਾਂ ਕੋਈ ਵੀ ਉਸ ਦੀ ਪ੍ਰਾਪਤੀ ਨਹੀਂ ਕਰ ਸਕਦਾ। ਨਾਨਕ ਨਾਮ ਰਤੇ ਜਨ ਸੋਹੇ, ਜੇ ਨਾਮ ਨਾਲ ਜੁੜੇ ਹੁੰਦੇ ਨੇ ਉਹਨਾਂ ਦੀ ਸ਼ੋਭਾ ਹੁੰਦੀ ਹੈ। ਇੱਕ ਬਨਵਾਰੀ ਦਾਸ ਮਨੀਮ ਨੇ ਦਾਰਾ ਸ਼ਿਕੋ ਰਾਜਾ ਦੇ, ਬੜੇ ਇਮਾਨਦਾਰ, ਆਪਣੀ ਡਿਊਟੀ ਦੇ ਪੱਕੇ ਚੱਲਣ ਵਾਲੇ, ਬੜੇ ਸੰਤੋਸ਼ੀ ਵੀ ਨੇ, ਕੋਈ ਇੱਛਾ ਨਹੀਂ ਰੱਖਦੇ ਕੁਛ, ਪਰਮੇਸ਼ਰ ਦੇ ਪਿਆਰ ਵਾਲੇ ਨੇ। ਹਰ ਵੇਲੇ ਭਗਤੀ ਭਾਵਨਾ ਅੰਦਰ ਗੂੰਜਦਾ ਰਹਿੰਦਾ। ਉਹ ਸਵਾਮੀ ਭਗਤ ਵੀ ਨੇ, ਹਰ ਤਰ੍ਹਾਂ ਦੇ ਨਾਲ ਗੁਣ ਭਰਪੂਰ ਨੇ। ਦਾਰਾ ਸ਼ਿਕੋ ਦੇ ਬਾਦਸ਼ਾਹ ਦੇ ਮਨੀਮ ਸਨ, ਸਾਰਾ ਹਿਸਾਬ ਕਿਤਾਬ ਇਹੀ ਕਰਦੇ ਸਨ। ਇੱਕ ਵਾਰ ਕੋਈ ਆਰਥਿਕ ਸੰਕਟ ਆ ਗਿਆ ਇਹਨਾਂ ਦੇ ਉੱਪਰ, ਧਨ ਦੀ ਬੜੀ ਕਮੀ ਹੋ ਗਈ। ਸੋਚਦੇ ਨੂੰ ਕੀ ਕੀਤਾ ਜਾਵੇ ਕਿ ਹੋਰ ਤੋਂ ਮੰਗਣ ਨਾਲ ਬਾਦਸ਼ਾਹ ਤੋਂ ਹੀ ਮੰਗ ਲੈਂਦੇ। ਇਸ ਕਰਕੇ ਬਨਵਾਰੀ ਦਾਸ ਨੇ ਇੱਕ ਚਿੱਠੀ ਅਰਜ਼ੀ ਲਿਖ ਦਿੱਤੀ ਦਾਰਾ ਸ਼ਿਕੋ ਰਾਜਾ ਬਾਦਸ਼ਾਹ ਦੇ ਨਾਂ 'ਤੇ, ਔਰ ਉਹ ਆਪਣੀ ਅਰਜ਼ੀ ਲੈ ਕੇ ਦਾਰਾ ਸ਼ਿਕੋ ਕੋਲ ਪਹੁੰਚ ਗਏ। ਖੜੇ ਰਹੇ ਬੜੀ ਦੇਰ, ਬਾਦਸ਼ਾਹ ਨੇ ਬੁਲਾਇਆ ਹੀ ਨਹੀਂ, ਹੋਰ ਹੀ ਗੱਲਾਂ 'ਚ ਲੱਗਾ ਰਿਹਾ। 2 ਘੰਟੇ ਉੱਥੇ ਆਪਣੀ ਦਰਖਾਸਤ ਲੈ ਕੇ ਖੜੇ ਰਹੇ, ਲੇਕਿਨ ਦਾਰਾ ਸ਼ਿਕੋ ਬਾਦਸ਼ਾਹ ਨੇ ਬਸ ਵੇਖ ਕੇ ਉਹਨਾਂ ਨੂੰ ਨਜ਼ਰਅੰਦਾਜ਼ ਕਰਤਾ, ਬੁਲਾਇਆ ਹੀ ਨਹੀਂ, ਪੁੱਛਿਆ ਨਹੀਂ ਵੀ ਕਿੱਦਾਂ ਆਏ, ਕੀ ਗੱਲ। ਮਨ 'ਚ ਖਿਆਲ ਆਇਆ ਵੀ 2 ਘੰਟੇ ਇੱਥੇ ਖੜੇ ਹੋਣੇ ਨਾਲੋਂ ਇੰਨਾ ਸਮਾਂ ਪਰਮੇਸ਼ਰ ਦੇ ਚਰਨਾਂ 'ਚ ਰਹਿੰਦੇ ਤੇ ਉੱਥੋਂ ਇਹ ਹੁਣ ਤੱਕ ਇਹ ਅਰਜ਼ੀ ਉੱਥੇ ਮਨਜ਼ੂਰ ਹੋ ਜਾਣੀ ਸੀ। ਐਵੇਂ ਸੰਸਾਰੀ ਬਾਦਸ਼ਾਹ ਦੇ ਮਗਰ ਪਏ ਸੀ।
ਰੋਸ਼ ਨਾਲ ਵਾਪਸ ਆ ਗਏ। ਆਪਣੇ ਘਰ ਆਏ, ਇਕੱਲੇ ਹੀ ਰਹਿੰਦੇ ਸਨ। ਉਹਦੇ ਗਰੀਬਾਂ ਦੀ ਬਸਤੀ 'ਚ ਆਵਾਜ਼ ਮਾਰਤੀ, ਆਓ ਬਈ, ਜਿਹਨੂੰ ਜੋ ਚੀਜ਼ ਚਾਹੀਦੀ ਲੈ ਲਓ। ਬੜੇ ਗਰੀਬ ਲੋਕ ਸਭ ਦੌੜੇ ਆਏ ਵੀ ਜਾਣਦੇ ਸਨ ਦਾਨੀ ਬੰਦਾ। ਸਾਰੇ ਗਰੀਬ ਉੱਥੇ ਆ ਗਏ, ਜੋ ਜੋ ਜਿਹਨੂੰ ਲੋੜ ਹੈ ਉਹ ਦੇਈ ਜਾਂਦੇ ਨੇ। ਸਾਰਾ ਘਰ ਦਾ ਸਮਾਨ ਵੰਡ ਦਿੱਤਾ, ਖਾਲੀ ਹੋ ਗਈ ਬਿਲਕੁਲ। ਔਰ ਆਪਣਾ ਝੋਲਾ ਚੁੱਕਿਆ, ਤੁਰ ਪਏ। ਬਾਦਸ਼ਾਹ ਨੂੰ ਪਤਾ ਲੱਗਾ, ਦਾਰਾ ਸ਼ਿਕੋ ਨੂੰ, ਵੀ ਉਹਨਾਂ ਦਾ ਮੁਨੀਮ ਸਾਰਾ ਸਮਾਨ ਘਰ ਦਾ ਦੇ ਕੇ ਤੇ ਫਾਰਗ ਹੋ ਕੇ ਜਾ ਰਿਹਾ। ਦਾਰਾ ਸ਼ਿਕੋ ਨੇ ਫਟਾਫਟ ਬੰਦਾ ਭੇਜਿਆ, ਬੁਲਾਓ ਵੀ ਉਸਨੂੰ, ਕੀ ਗੱਲ ਹੋ ਗਈ? ਕਹਿੰਦੇ ਆ ਨਹੀਂ ਰਿਹਾ ਜੀ ਉਹ। ਕੀ ਕਾਰਨ ਕੀ ਸੀ? ਦੱਸਿਆ ਉਹਨੇ ਦੂਸਰੇ ਨੇ ਵੀ ਉਹਦਾ ਉਸ ਕੋਲ ਧਨ ਦੀ ਬੜੀ ਕਮੀ ਹੋ ਗਈ ਸੀ, ਜਿਸ ਕਰਕੇ ਉਹ ਤੁਹਾਡੇ ਕੋਲ ਦਰਖਾਸਤ ਲੈ ਕੇ ਆਇਆ ਸੀ। ਆਪ ਨੇ ਫਿਰ ਗੌਰ ਨਹੀਂ ਕੀਤੀ ਤਾਂ ਉਹ ਫਿਰ ਸੋਚਦਾ ਵੀ ਚਲੀਏ ਪਰਮੇਸ਼ਰ ਦੀ ਯਾਦ 'ਚ ਜੁੜੀਏ। 2 ਘੰਟੇ ਤੁਹਾਡੇ ਕੋਲ ਅਰਜ਼ੀ ਲੈ ਕੇ ਖੜਾ ਰਿਹਾ, ਤੁਸੀਂ ਉਹਨੂੰ ਪੁੱਛਿਆ ਹੀ ਨਹੀਂ ਕਿੱਦਾਂ ਆਇਆ। ਇਸ ਕਰਕੇ ਉਹਨੇ ਸਾਰਾ ਸਮਾਨ ਵੰਡ ਦਿੱਤਾ ਘਰ ਦਾ ਤੇ ਚਲਾ ਗਿਆ, ਫਾਰਗ ਹੋ ਗਿਆ। ਤੇ ਪਰਮੇਸ਼ਰ ਦੀ ਯਾਦ 'ਚ ਜੁੜਦੇ ਹਾਂ ਚੱਲ ਕੇ ਵੱਡੇ ਬਾਦਸ਼ਾਹ ਨੂੰ ਮਿਲਦੇ ਹਾਂ, ਜਿਹੜਾ ਸੰਸਾਰ ਦਾ ਬਾਦਸ਼ਾਹ ਹੈ। ਦਾਰਾ ਸ਼ਿਕੋ ਤਾਂ ਬੜਾ ਇਮਾਨਦਾਰ ਬੰਦਾ ਸੀ, ਉਹ ਨਹੀਂ ਚਾਹੁੰਦਾ ਸੀ ਵੀ ਇਹ ਬੰਦਾ ਉਰੇ ਪਰੇ ਹੋਵੇ। ਇੱਕਦਮ ਉਹਨੂੰ ਸੁਨੇਹਾ ਭੇਜਿਆ ਜੋ ਮਿਲ ਆ ਕੇ ਸਾਨੂੰ। ਆ ਗਿਆ, ਹਾਂ ਦੱਸੋ ਕੀ ਕਹਿੰਦੇ ਹੋ? ਕਿ ਦੇਖੋ, ਤੁਹਾਡੇ ਜਿੰਨਾ ਤੁਸੀਂ ਘਰ ਦਾ ਸਮਾਨ ਸੀ ਵੰਡ ਦਿੱਤਾ ਨਾ, ਉਸ ਤੋਂ ਦੁੱਗਣਾ ਸਮਾਨ ਮੈਂ ਤੁਹਾਨੂੰ ਦੇ ਦੇਣਾ, ਤੇ ਹੁਣ ਛੱਡ ਕੇ ਨਾ ਜਾਓ, ਆਪਣੀ ਡਿਊਟੀ ਕਰੋ। ਕਹਿੰਦਾ ਮੈਂ ਹੁਣ ਬਾਦਸ਼ਾਹ ਬਣ ਦਿੱਤਾ, ਹੁਣ ਮੈਂ ਸੱਚੇ ਪਾਤਸ਼ਾਹ ਦੀ ਸੇਵਾ 'ਚ ਆ ਰਿਹਾ, ਹੁਣ ਮੈਨੂੰ ਕੋਈ ਰੁਕਾਵਟ ਨਹੀਂ ਚਾਹੀਦੀ। ਬਸ ਹੁਣ ਕੇਵਲ ਉਸ ਬਾਦਸ਼ਾਹ ਦਾ ਸਿਮਰਨ ਕਰਾਂਗਾ ਜਿਹਨੇ ਸਾਰੀ ਸ੍ਰਿਸ਼ਟੀ ਬਣਾਈ ਹੈ। ਦਾਰਾ ਸ਼ਿਕੋ ਨੂੰ ਬੜੀ ਇਹ ਗੱਲ ਲੱਗੀ। ਇਹ ਵੀ ਭਗਤੀ ਭਾਵ ਦਾ ਸੀ ਦਾਰਾ ਸ਼ਿਕੋ। ਸੰਤਾਂ ਮਹਾਤਮਾ ਨਾਲ ਮਿਲਣਾ ਜੁਲਣਾ ਇਹਨੂੰ ਬੜਾ ਪਸੰਦ ਸੀ, ਲੇਕਿਨ ਮੰਨੇ ਨਹੀਂ ਮਨੀ ਬਨਵਾਰੀ ਦਾਸ ਚਲਾ ਗਿਆ ਉੱਥੇ। ਬੜਾ ਇਸਨੇ ਮਹਿਸੂਸ ਕੀਤਾ ਵੀ ਦੇਖੋ ਇੰਨਾ ਅੱਛਾ ਬੰਦਾ ਸੀ ਮੇਰੇ ਕੋਲ, ਲੇਕਿਨ ਗਿਆ ਪਰਮੇਸ਼ਰ ਦੀ ਯਾਦ ਵਿੱਚ ਜੁੜਨ ਵਾਸਤੇ। ਇੱਕ ਪਾਸੋਂ ਸੋਚਿਆ ਅੱਛਾ ਹੀ ਹੋਇਆ ਵੀ ਮੇਰੇ ਕੋਲ ਤਾਂ ਉਹਨੂੰ ਟਾਈਮ ਨਹੀਂ ਲੱਗਣਾ ਸੀ, ਹੁਣ ਬੈਠਾ ਖੁੱਲ੍ਹਾ ਟਾਈਮ। ਇਹ ਬਨਵਾਰੀ ਦਾਸ ਹਰ ਵੇਲੇ ਪਰਮੇਸ਼ਰ ਦੀ ਯਾਦ ਜੁੜੇ ਰਹਿੰਦੇ ਨੇ। ਉਹ ਤੇ ਨਿਕਲ ਕੇ ਚਲ ਗਏ, ਮੇਵਾੜ ਚਲੇ ਗਏ। ਮੇਵਾੜ ਇੱਕ ਪਹਾੜੀ ਤੇ ਜਾ ਕੇ ਆਸਨ ਲਾ ਲਏ।
ਬੜੀ ਤਪੱਸਿਆ ਸਾਧਨਾ ਕਰਦੇ ਨੇ, ਕਿਸੇ ਤੋਂ ਕੁਛ ਯਾਚਨਾ ਹੀ ਕਰਦੇ, ਮੰਗਦੇ ਹੀ ਨਹੀਂ। ਉਹਦੇ ਲੋਕ ਵੀ ਬੜੇ ਹੈਰਾਨ ਹੋਏ ਵੀ ਇਹ ਸਾਡੇ ਮਹਾਤਮਾ ਕੈਸੇ ਨੇ, ਕੋਈ ਖਾਂਦੇ ਪੀਂਦੇ ਨਹੀਂ, ਔਰ ਇੰਨੀ ਉੱਚੀ ਪਹਾੜੀ 'ਤੇ ਰਹਿੰਦੇ ਦਿਨ ਰਾਤ। ਔਰ ਇੱਕ ਵਾਰ ਫਿਰ ਉੱਥੋਂ ਦਾਰਾ ਸ਼ਿਕੋਹ ਆਪਣੀ ਸੈਨਾ ਨਾਲ ਜਾ ਰਹੇ ਸੀ। ਕਿਸੇ ਨੇ ਦੱਸਿਆ ਇਸ ਪਹਾੜੀ ਦੇ ਉੱਪਰ ਕੋਈ ਮਹਾਤਮਾ ਰਹਿੰਦੇ ਨੇ, ਬੜੇ ਸੰਤੋਸ਼ੀ ਮਹਾਤਮਾ, ਬੜੀ ਤਪੱਸਿਆ ਸਾਧਨਾ ਉਹਨਾਂ ਦੀ। ਦਾਰਾ ਸ਼ਿਕੋਹ ਦੇ ਮਨ 'ਚ ਹੋਇਆ ਵੀ ਉਹਨਾਂ ਦੇ ਦਰਸ਼ਨ ਕਰਦੇ ਚੱਲਾਂ। ਚਲੇ ਗਏ ਦਾਰਾ ਸ਼ਿਕੋਹ। ਉੱਪਰ ਦੇਖਿਆ ਤੇ ਪਛਾਣਿਆ ਉਹਨੇ, ਇਹ ਤਾਂ ਬਨਵਾਰੀ ਦਾਸ ਹੈ ਸਾਡਾ ਮੁਨੀਮ ਜਿਹੜਾ ਸੀ, ਉਹੀ ਹੈ ਸੰਤ ਹੈ। ਸਭ ਛੱਡ ਛਡਾ ਕੇ ਆ ਗਿਆ ਸੀ, ਕਹਿੰਦਾ ਮੈਂ ਸੰਤ ਬਣਨ ਜਾ ਰਿਹਾ। ਚਲੋ ਬੜੀ ਅੱਛੀ ਗੱਲ ਹੈ ਵੀ ਸਾਡਾ ਮੁਨੀਮ ਇੰਨੀ ਤਪੱਸਿਆ ਸਾਧਨਾ ਕਰਦਾ ਹੈ, ਇੱਥੇ ਦੇ ਲੋਕਾਂ ਦੇ ਬੜਾ ਭਾਰੀ ਪ੍ਰਭਾਵ ਹੈ, ਸਾਰੇ ਬੜਾ ਉਹਦਾ ਮਾਣ ਸਤਿਕਾਰ ਕਰਦੇ ਨੇ। ਬਾਦਸ਼ਾਹ ਜਦੋਂ ਪਹੁੰਚੇ ਉੱਪਰ, ਬਨਵਾਰੀ ਦਾਸ ਪੈਰ ਪਸਾਰ ਕੇ ਸੌ ਗਏ, ਲੇਟ ਗਏ। ਬਾਦਸ਼ਾਹ ਪਹੁੰਚੇ, ਉਹ ਖੜੇ ਨਹੀਂ ਹੋਏ। ਇਹ ਨਹੀਂ ਤੇ ਬਾਦਸ਼ਾਹ ਆਵੇ ਤੇ ਇੱਕਦਮ ਸਾਰੇ ਖੜੇ ਹੋ ਕੇ ਚੁੱਪ ਚੱਲ ਜਾਂਦੇ ਨੇ ਕਿ ਕੋਈ ਗੱਲ ਬਾਦਸ਼ਾਹ ਕਰੇ ਤਾਂ ਸਭ ਸੁਣਨ। ਬਾਦਸ਼ਾਹ ਦਾਰਾ ਸ਼ਿਕੋਹ ਸਾਹਮਣੇ ਖੜਾ ਹੈ ਔਰ ਮੁਨੀਮ ਸੁੱਤਾ ਪਿਆ, ਲੇਟ ਗਿਆ ਧਰਤੀ ਤੇ ਪੈਰ ਪਸਾਰ ਕੇ। ਦਾਰਾ ਸ਼ਿਕੋਹ ਪੁੱਛਦਾ ਹੈ, ਇਹ ਪੈਰ ਪਸਾਰਨੇ ਕਦੋਂ ਸਿੱਖੇ? ਬਨਵਾਰੀ ਦਾਸ ਅੱਗੋਂ ਕਹਿੰਦਾ, ਜਦੋਂ ਦਾ ਹੱਥ ਸਿਕੋੜ ਲਿਆ, ਹੱਥ ਕਿਸੇ ਦੇ ਅੱਗੇ ਕਰਨਾ ਬੰਦ ਕਰ ਦਿੱਤਾ, ਕੇਵਲ ਪਰਮੇਸ਼ਰ ਦੇ ਅੱਗੇ ਹੱਥ ਕਰੀਦਾ, ਕਿਸੇ ਅੱਗੇ ਹੱਥ ਕਰੀਦਾ ਹੀ ਨਹੀਂ। ਕਹਿੰਦਾ ਹੱਥ ਕਦੋਂ ਸਿਕੋੜਨਾ ਸਿੱਖਿਆ? ਕਹਿੰਦਾ ਜਦੋਂ ਪੈਰ ਪਸਾਰਨੇ ਸ਼ੁਰੂ ਕਰਤੇ। ਫਿਰ ਦਾਰਾ ਸ਼ਿਕੋਹ ਕਹਿਣ ਲੱਗਾ, ਤੁਹਾਡੇ ਕੋਲ ਸਾਹਿਬੀ ਸੀਗੀ, ਤੂੰ ਮੇਰਾ ਮੁਨੀਮ ਸੀ, ਦੁਨੀਆ ਤੈਨੂੰ ਨਮਸਕਾਰਾਂ ਕਰਦੀ ਸੀ, ਤੇ ਸਾਹਿਬੀ ਸੀ ਤੇਰੇ ਕੋਲ, ਤੂੰ ਇੱਥੇ ਹੁਣ ਧੂੜ 'ਚ ਪਿਆ ਕੀ ਮਿਲਿਆ? ਕਹਿੰਦਾ ਬਾਦਸ਼ਾਹ ਇੰਨੀ ਕੁ ਜਿਹੀ ਤਾਂ ਸਾਫ਼ ਗੱਲ ਹੈ, ਮੈਨੂੰ ਜ਼ਰੂਰਤ ਪੈ ਗਈ, ਮੈਂ ਅਰਜ਼ੀ ਲੈ ਕੇ 2 ਘੰਟੇ ਆਪ ਦੇ ਕੋਲ ਖੜਾ ਰਿਹਾ, ਆਪਨੇ ਮੇਰੀ ਬਾਤ ਹੀ ਨਹੀਂ ਪੁੱਛੀ। ਹੁਣ ਆਪ ਹੱਥ ਜੋੜ ਕੇ ਖੜੇ, ਮੈਂ ਪੈਰ ਪਸਾਰ ਕੇ ਲੇਟਿਆ, ਮੈਨੂੰ ਤੁਹਾਡੀ ਕੋਈ ਪਰਵਾਹ ਨਹੀਂ। ਤੁਸੀਂ ਬਾਦਸ਼ਾਹ ਸੀ, ਮੈਂ ਹੱਥ ਜੋੜ ਕੇ ਖੜਾ ਹੁੰਦਾ ਸੀ ਤੁਹਾਡੇ ਕੋਲ, ਅੱਜ ਤੁਸੀਂ ਹੱਥ ਜੋੜ ਕੇ ਖੜੇ ਹੋ, ਉਹ ਮੈਂ ਤੁਹਾਡੀ ਪਰਵਾਹ ਨਹੀਂ ਕਰ ਰਿਹਾ, ਲੇਟਿਆ ਪਿਆ ਮੈਂ। ਇੰਨੀ ਜਿਹੀ ਗੱਲ ਤਾਂ ਸਾਫ਼ ਦਿਸਦੀ ਹੈ। ਬਾਕੀ ਅਸੀਂ ਪ੍ਰਭੂ ਦੀ ਸੇਵਾ 'ਚ ਲੱਗੇ ਹੋ, ਰੱਬ ਜਾਣੇ ਪਰਮੇਸ਼ਰ ਹੋਰ ਕੀ ਕਰਦਾ।
ਬਾਕੀ ਇਹ ਸਪਸ਼ਟ ਦਿਸਦਾ ਪਿਆ ਤੇ ਸਾਰੀ ਦੁਨੀਆ ਦੇਖ ਸਕਦੀ ਹੈ ਵੀ ਮੈਂ ਮੁਨੀਮ ਸਾਂ ਤੁਹਾਡਾ, ਹੱਥ ਜੋੜ ਕੇ ਤੁਹਾਡੇ ਕੋਲ ਖੜਾ ਰਹਿੰਦਾ ਸੀ। ਔਰ ਇੱਕ ਵਾਰ ਤਾਂ 2 ਘੰਟੇ ਖੜਾ ਰਿਹਾ ਮੈਂ ਹੱਥ ਜੋੜ ਕੇ ਵੀ ਮੇਰੀ ਦਰਖਾਸਤ ਲੈ ਲਓ, ਤੁਸੀਂ ਬਾਤ ਹੀ ਨਹੀਂ ਪੁੱਛੀ। ਅੱਜ ਹੁਣ ਤੁਸੀਂ ਹੱਥ ਜੋੜ ਕੇ ਖੜੇ ਹੋ ਤਾਂ ਮੈਨੂੰ ਕੋਈ ਪਰਵਾਹ ਨਹੀਂ, ਮੈਂ ਜ਼ਮੀਨ ਤੇ ਲੇਟਿਆ ਪਿਆ। ਦਾਰਾ ਸ਼ਿਕੋਹ ਬੜੇ ਪ੍ਰਸੰਨ ਹੋਏ ਵੀ ਸੱਚਮੁੱਚ ਇਹ ਗੱਲ ਤੇਰੀ ਸਹੀ ਹੈ, ਅੱਜ ਮੈਂ ਤੇਰੇ ਅੱਗੇ ਹੱਥ ਜੋੜ ਕੇ ਖੜਾ ਹਾਂ ਕਿਉਂਕਿ ਤੂੰ ਫਕੀਰ ਹੈ, ਸਾਈਂ ਹੈ। ਕਹਿੰਦੇ ਮੈਨੂੰ ਕੋਈ ਸੇਵਾ ਦੱਸੋ ਫਿਰ ਮੇਰਾ ਜਨਮ ਸਫਲਾ ਹੋ ਜਾਏ। ਬਨਵਾਰੀ ਦਾਸ ਕਹਿਣਗੇ, ਰਾਜਨ ਬਸ ਇਹੀ ਗੱਲ ਹੈ, ਮੈਨੂੰ ਕੋਈ ਚੀਜ਼ ਦੀ ਲੋੜ ਹੀ ਨਹੀਂ, ਕੋਈ ਆਵਸ਼ਕਤਾ ਹੀ ਨਹੀਂ, ਤੁਸੀਂ ਜਾ ਸਕਦੇ ਹੋ। ਦਾਰਾ ਸ਼ਿਕੋਹ ਬੜੇ ਹੈਰਾਨ ਹੋਇਆ ਵੀ ਲੋਕ ਸਾਡੇ ਤੇ ਮੰਗਦੇ ਨੇ ਤੇ ਮੈਂ ਇਹਨੂੰ ਖੁਦ ਕਹਿੰਦਾ ਕੁਛ ਦੱਸ ਸੇਵਾ, ਕੁਛ ਤੈਨੂੰ ਲੋੜ ਹੈ, ਲੋੜ ਹੀ ਕੋਈ ਨਹੀਂ, ਕਿਉਂਕਿ ਅਸੀਂ ਪਰਮੇਸ਼ਰ ਨੂੰ ਪਾ ਲਿਆ ਤਾਂ ਪਰਮੇਸ਼ਰ ਪ੍ਰਾਪਤ ਹੋ ਗਿਆ ਤਾਂ ਸਾਰੀ ਦੁਨੀਆ ਪ੍ਰਾਪਤ ਹੋ ਗਈ, ਹੁਣ ਕੋਈ ਚੀਜ਼ ਲੋੜ ਨਹੀਂ। ਦਾਰਾ ਸ਼ਿਕੋਹ ਵੀ ਨਮਸਕਾਰ ਕਰਕੇ ਆਇਆ। ਅੱਜ ਬਾਦਸ਼ਾਹ ਕੋਲ ਜਿਹੜੇ ਮੁਨੀਮ ਸਨ, ਸਤਿਕਾਰ ਕਰਦੇ ਸਨ ਲੋਕ, ਲੇਕਿਨ ਅੱਜ ਤਾਂ ਦਾਰਾ ਸ਼ਿਕੋਹ ਆਪ ਹੀ ਹੱਥ ਜੋੜ ਕੇ ਖੜਾ ਔਰ ਉਹ ਕਹਿੰਦਾ ਮੈਨੂੰ ਪਰਵਾਹ ਹੀ ਨਹੀਂ ਕੋਈ ਬਾਦਸ਼ਾਹ ਦੀ। ਇਸ ਤਰ੍ਹਾਂ ਕਹਿੰਦੇ ਨਾਨਕ ਨਾਮ ਰਤੇ ਜਨ ਸੋਹੇ, ਜਿਹੜੇ ਪਰਮੇਸ਼ਰ ਦੇ ਨਾਮ 'ਚ ਲੱਗੇ ਨਾ ਉਹ ਸੁਭਾਏਮਾਨ ਹੁੰਦੇ ਨੇ। ਕਰ ਕਿਰਪਾ ਆਪ ਮਿਲਾਵਣਿਆ, ਪ੍ਰਭੂ ਕਿਰਪਾ ਕਰਕੇ ਆਪਣੇ ਨਾਲ ਮਿਲਾ ਲੈਂਦਾ ਉਹਨਾਂ ਨੂੰ। ਇਸ ਕਰਕੇ ਮਹਾਰਾਜ ਫਰਮਾਨ ਕਰਦੇ ਨੇ, ਹਉ ਹਉ ਕਰੇ ਤੇ ਆਪ ਜਣਾਏ। ਜਿਹੜੇ ਹੰਕਾਰ ਚ ਆ ਕੇ ਹਾਂ ਹਾਂ ਕਰਦੇ ਨੇ, ਮੈਂ ਮੈਂ ਕਰਦੇ ਨੇ, ਤੇ ਆਪਣੇ ਆਪ ਨੂੰ ਜਣਾਉਂਦੇ ਨੇ ਅਸੀਂ ਕੁਝ ਖਾਸ ਹਾਂ। ਉਹ ਕਰਮ ਕਰੇ ਕਿਛ ਥਾਇ ਨਾ ਪਾਏ। ਬੜੇ ਕਰਮ ਕਰਦਾ, ਕਹਿੰਦੇ ਕੋਈ ਧਰਮ ਕਰਮ ਕੀਤੇ ਕੰਮ ਹੀ ਨਹੀਂ ਆਉਂਦੇ, ਕਿਉਂਕਿ ਹੰਕਾਰ ਸਹਿਤ ਕਰਦਾ ਪਿਆ। ਉਹ ਕਰਮ ਕਰੇ ਕਿਛ ਥਾਇ ਨਾ ਪਾਏ, ਤੁਝ ਤੇ ਬਾਹਰ ਕਿਛ ਨਾ ਹੋਵੇ, ਬਖਸ਼ੇ ਸ਼ਬਦ ਸੁਹਾਵਣਿਆ। ਕਹਿੰਦੇ ਹੇ ਮਹਾਰਾਜ, ਤੁਹਾਡੇ ਤੋਂ ਬਾਹਰ ਕੁਛ ਨਹੀਂ ਹੋ ਸਕਦਾ। ਬਖਸ਼ੇ ਸ਼ਬਦ ਸੁਹਾਵਣਿਆ, ਜਿਹਨੂੰ ਬਖਸ਼ ਦੇਵੇ ਸ਼ਬਦ ਆਪਣਾ ਜਾਪ ਕਰਨ ਵਾਸਤੇ, ਉਹ ਸੁਹਾਵਣਾ ਹੋ ਜਾਂਦਾ।
ਉਪਜੇ ਪਰਚੇ ਹਰ ਬੂਝੇ ਨਾਹੀ। ਇਨਸਾਨ ਪੈਦਾ ਹੁੰਦਾ, ਉਪਜੇ ਪਚੇ ਹਰ ਬੂਝੇ ਨਾਹੀ, ਹਰੀ ਨੂੰ ਬੁੱਝਦਾ ਨਹੀਂ। ਇਸ ਕਰਕੇ ਪਚੇ ਯਾਨੀ ਖਰਾਬ ਹੁੰਦਾ ਫਿਰ, ਕਿਉਂਕਿ ਉਹਨੇ ਗੱਲ ਤਾਂ ਸਮਝੀ ਨਹੀਂ ਔਰ ਵਿਸ਼ੇ ਵਿਕਾਰਾਂ ਵਾਲੇ ਪਾਸੇ ਦੌੜਦਾ ਰਹਿੰਦਾ। ਇਸ ਕਰਕੇ ਕਹਿੰਦੇ ਉਪਜੇ ਪਚੇ ਹਰ ਬੂਝੇ ਨਾਹੀ। ਪੈਦਾ ਹੋ ਗਿਆ, ਹਰੀ ਨੂੰ ਬੁੱਝਦਾ ਨਹੀਂ, ਹਰੀ ਦਾ ਨਾਮ ਨਹੀਂ ਜਪਦਾ, ਜਿਸ ਕਰਕੇ ਖਰਾਬ ਹੁੰਦਾ ਫਿਰ। ਅੰਧਨ ਦੂਜੇ ਪਾਏ ਫਿਰਾਹੀ, ਮਨਮੁਖ ਜਨਮ ਗਿਆ ਹੈ ਬਿਰਥਾ, ਅੰਤ ਗਿਆ ਪਛਤਾਵਣਿਆ। ਅੰਧਨ ਦੂਜੇ ਪਾਏ ਫਿਰਾਹੀ, ਇਹ ਇਨਸਾਨ ਦੀ ਹਾਲਤ ਦੱਸਦੇ, ਦੂਜੇ ਪਾਏ ਲੱਗੇ, ਦੂਈ ਦਵੈਚ ਲੱਗਾ, ਰਾਤ ਦਿਨ ਦੌੜਿਆ ਰਹਿੰਦਾ, ਦੂਈ ਦਵੈਚ ਲੱਗਾ ਰਹਿੰਦਾ। ਮਨਮੁਖ ਜਨਮ ਗਿਆ ਹੈ ਬਿਰਥਾ, ਮਨਮੁਖਾਂ ਦਾ ਜਨਮ ਬਿਰਥਾ ਚਲਾ ਗਿਆ। ਅੰਤ ਗਿਆ ਪਛਤਾਵਣਿਆ। ਅੰਤ ਵੇਲੇ ਪਛਤਾਵਾ ਵੀ ਕਰਦਾ ਚਲਾ ਜਾਂਦਾ ਹੈ। ਜੀਵਨ ਤਾਂ ਮਿਲਿਆ ਸੀ ਮਨੁੱਖ ਦਾ, ਫਾਇਦਾ ਨਹੀਂ ਉਠਾਇਆ। ਫਿਰ ਪਰਦੇਸ ਸ਼ਿੰਗਾਰ ਬਣਾਏ, ਮਨਮੁਖ ਅੰਧ ਐਸੇ ਕਰਮ ਕਮਾਏ। ਕਹਿੰਦੇ ਹਾਲਤ ਕੈਸੀ ਇਸ ਬੰਦੇ ਦੀ, ਫਿਰ ਪਰਦੇਸ ਗਿਆ, ਫਿਰ ਪਰਦੇਸ ਸ਼ਿੰਗਾਰ ਬਣਾਏ। ਪਤੀ ਉਹਦਾ ਪਰਦੇਸ ਗਿਆ ਤੇ ਇਸਤਰੀ ਬੜਾ ਸ਼ਿੰਗਾਰ ਕਰਕੇ ਬੈਠ ਜਾਏ। ਕਹਿੰਦੇ ਫਜ਼ੂਲ ਹੀ ਦਾ ਸ਼ਿੰਗਾਰ ਕੰਮ ਹੀ ਨਹੀਂ ਆਉਣਾ, ਪਤੀ ਤਾਂ ਉਹਦਾ ਹੈ ਹੀ ਨਹੀਂ। ਤੇ ਫਿਰ ਪਰਦੇਸ ਸ਼ਿੰਗਾਰ ਬਣਾਏ। ਜੇ ਹਾਲ ਉਹਨਾਂ ਮਨਮੁਖਾਂ ਦੀ ਦੱਸਦੇ ਨੇ, ਮਨਮੁਖ ਅੰਧ ਐਸੇ ਕਰਮ ਕਮਾਏ। ਉਹਨਾਂ ਵੀ ਇਸ ਤਰ੍ਹਾਂ ਦੇ ਕਰਮ ਕਰਦਾ ਹੈ, ਉਹਨਾਂ ਦੀ ਰੀਸ ਕਰਦਾ। ਔਰ ਫਿਰ ਜਿਹਨਾਂ ਦੀ ਰੀਸ ਕਰਨ ਨਾਲ, ਪਰਮੇਸ਼ਰ ਦੇ ਪਿਆਰਿਆਂ ਦੀ ਰੀਸ ਕਰਨ ਨਾਲ ਕੁਛ ਮਿਲਣਾ ਹੈ, ਉਹਨਾਂ ਦੀ ਰੀਸ ਨਹੀਂ ਕਰਦਾ, ਸਗੋਂ ਫਿਰ ਪਰਦੇਸ ਸ਼ਿੰਗਾਰ ਬਣਾਏ। ਜਿਹੜੇ ਪਰਦੇਸ ਚਲੇ ਗਏ ਜਿਨ੍ਹਾਂ ਦੇ ਪਤੀ, ਉਹ ਇਸਤਰੀਆਂ ਸ਼ਿੰਗਾਰ ਕਰਕੇ ਬੈਠੀਆਂ ਨੇ, ਤੇ ਕਹਿੰਦੇ ਉਹਨਾਂ ਦੇ ਕੀ ਹਾਲਤ ਹੈ, ਮਨਮੁਖ ਅੰਧ ਐਸੇ ਕਰਮ ਕਮਾਏ। ਇੱਦਾਂ ਦੇ ਕਰਮ ਉਹ ਅੰਨੇ ਬੰਦੇ ਵੀ ਕਮਾਉਂਦੇ ਨੇ ਜਿਹੜੇ ਪਰਮੇਸ਼ਰ ਨਾਲ ਨਹੀਂ ਜੁੜੇ ਹੋਏ, ਕਿਉਂਕਿ ਉਹਦਾ ਇਸਤਰੀ ਦਾ ਕੀਤਾ ਸ਼ਿੰਗਾਰ ਕੰਮ ਹੀ ਨਹੀਂ ਆਉਣਾ, ਪਤੀ ਉਹਦਾ ਹੈ ਹੀ ਨਹੀਂ। ਤੇ ਇਹ ਮਨਮੁਖ ਬੰਦੇ ਐਸੇ ਨੇ ਅੰਨੇ, ਇਸ ਤਰ੍ਹਾਂ ਦੇ ਉਹ ਵੀ ਕਰਮ ਕਰਦੇ ਨੇ ਵੀ ਪਤੀ ਨੂੰ ਪਰਮੇਸ਼ਰ ਨੂੰ ਤਾਂ ਮਿਲੇ ਨਹੀਂ, ਤੇ ਲੋਕਾਂ ਨੂੰ ਦੱਸਦੇ ਨੇ ਬੜਾ ਖੁੱਲ੍ਹੀ ਗੱਲਾਂ ਕਰਕੇ, ਲਓ ਜੀ ਅਸੀਂ ਪਤੀ ਪ੍ਰਾਪਤ ਕਰ ਲਿਆ।
ਹਲਤ ਨ ਸੋਭਾ ਪਲਤ ਨ ਢੋਈ, ਬਿਰਥਾ ਜਨਮ ਗਵਾਵਣਿਆ। ਨਾ ਇਸ ਲੋਕ 'ਚ ਕੋਈ ਸ਼ੋਭਾ ਹੋਈ, ਨਾ ਪਰਲੋਕ ਜਾ ਕੇ ਕੋਈ ਬਹਿਣ ਨੂੰ ਸਥਾਨ ਨਹੀਂ ਮਿਲਿਆ। ਉੱਥੇ ਬਦਨਾਮੀ ਮਿਲੀ, ਉਹ ਪਕੜ ਕੇ ਬਾਹਰ ਕੱਢ ਦਿੰਦੇ ਨੇ। ਕਹਿੰਦੇ ਇਸ ਤਰ੍ਹਾਂ ਦੇ ਨਾਲ ਲੋਕ ਪਰਲੋਕ ਦੋਨੋਂ ਹੀ ਵਿਗੜ ਗਏ ਉਸਦੇ। ਨਾ ਇਸ ਲੋਕ ਸ਼ੋਭਾ ਮਿਲੀ, ਨਾ ਪਰਲੋਕ ਜਾ ਕੇ ਢੋਈ ਮਿਲੀ। ਬਿਰਥਾ ਜਨਮ ਗਵਾਵਣਿਆ, ਜਨਮ ਹੀ ਬਿਰਥਾ ਗਵਾ ਲਿਆ ਉਸਨੇ। ਹਰ ਕਾ ਨਾਮ ਕਿਨੇ ਬਿਰਲੇ ਜਾਤਾ। ਕਹਿੰਦੇ ਮਹਾਰਾਜ, ਕੋਈ ਹੈ ਪਰਮੇਸ਼ਰ ਦਾ ਨਾਮ ਜਪਣ ਵਾਲਾ? ਪਰ ਭਗਵਾਨ ਕਹਿੰਦੇ ਕੋਈ ਵਿਰਲੇ ਵਿਰਲੇ ਹੁੰਦੇ ਨੇ ਐਸੇ ਲੋਕ। ਹਰ ਕਾ ਨਾਮ ਕਿਨੇ ਵਿਰਲੇ ਜਾਤਾ, ਕੋਈ ਵਿਰਲਾ ਬੰਦਾ ਹੈ ਜਿਹੜਾ ਹਰੀ ਦੇ ਨਾਮ ਦਾ ਜਾਪ ਕਰਦਾ। ਪੂਰੇ ਗੁਰ ਕੈ ਸ਼ਬਦ ਪਛਾਤਾ। ਉਹਨੂੰ ਪੂਰਾ ਗੁਰੂ ਮਿਲ ਗਿਆ ਉਸਨੂੰ, ਜਿਸ ਕਰਕੇ ਸ਼ਬਦ ਨੂੰ ਪਹਿਚਾਨ ਲਿਆ ਹੋਵੇ, ਇਸ ਸ਼ਬਦ ਦਾ ਜਾਪ ਕਰਨ ਨਾਲ ਪਰਮਾਤਮਾ ਦੀ ਪ੍ਰਾਪਤੀ ਹੋਏਗੀ। ਇਸ ਕਰਕੇ ਉਹ ਉਸ ਦਾ ਅਭਿਆਸ ਕਰਦੇ ਨੇ। ਅਨਦਿਨ ਭਗਤ ਕਰੇ ਦਿਨ ਰਾਤੀ, ਸਹਜੇ ਹੀ ਸੁਖ ਪਾਵਣਿਆ। ਜਿਹੜੇ ਰਾਤ ਦਿਨ ਉਸ ਪਰਮੇਸ਼ਰ ਯਾਦ ਜੁੜੇ ਰਹਿੰਦੇ ਨੇ, ਸਹਜੇ ਹੀ ਸੁਖ ਪਾਵਣਿਆ, ਗਿਆਨ ਉਪਦੇਸ਼ ਦੁਆਰਾ ਉਹਨੇ ਆਪਣੀ ਮੰਜ਼ਿਲ ਨੂੰ ਪ੍ਰਾਪਤ ਕਰ ਲਿਆ। ਸਹਜੇ ਹੀ ਸੁਖ ਪਾਵਣਿਆ, ਸਹਿਜ ਅਵਸਥਾ, ਗਿਆਨ ਅਵਸਥਾ ਹੀ ਪ੍ਰਾਪਤ ਹੋ ਗਈ ਤੇ ਫਿਰ ਸਾਰੇ ਸੁੱਖਾਂ ਦੀ ਪ੍ਰਾਪਤੀ ਹੋ ਗਈ। ਸਭ ਮਹਿ ਵਰਤੇ ਏਕੋ ਸੋਈ, ਗੁਰਮੁਖ ਵਿਰਲਾ ਬੂਝੇ ਕੋਈ। ਉਹ ਸਾਰਿਆਂ 'ਚ ਪਰਮੇਸ਼ਰ ਵਰਤਦਾ ਪਿਆ ਜਰੇ ਜਰੇ ਚ, ਲੇਕਿਨ ਕੋਈ ਇਸ ਗੱਲ ਨੂੰ ਵਿਰਲਾ ਹੀ ਬੰਦਾ ਜਾਣਦਾ ਵੀ ਪਰਮੇਸ਼ਰ ਸਾਰਿਆਂ 'ਚ ਵਰਤਦਾ। ਨਾਨਕ ਨਾਮ ਰਤੇ ਜਨ ਸੋਹੇ, ਕਰ ਕਿਰਪਾ ਆਪ ਮਿਲਾਵਣਿਆ। ਨਾਨਕ ਨਾਮ ਰਤੇ ਜਨ ਸੋਹੇ, ਜਿਹੜੇ ਨਾਮ ਦੇ ਵਿੱਚ ਲੱਗੇ ਨੇ ਉਹ ਸ਼ੋਭਾ ਪ੍ਰਾਪਤ ਕਰਦੇ ਨੇ। ਹਰ ਜਗ੍ਹਾ ਉਹਨਾਂ ਨੂੰ ਸ਼ੋਭਾ ਆਉਂਦੀ, ਲੋਕ 'ਚ ਵੀ ਪਰਲੋਕ 'ਚ ਵੀ। ਨਾਨਕ ਨਾਮ ਰਤੇ ਜਨ ਸੋਹੇ, ਕਰ ਕਿਰਪਾ ਆਪ ਮਿਲਾਵਣਿਆ। ਪ੍ਰਭੂ ਕਿਰਪਾ ਕਰਕੇ ਆਪ ਆਪਣੇ ਨਾਲ ਮਿਲਾਉਂਦੇ ਨੇ। ਉਹਦੀ ਕਿਰਪਾ ਦੇ ਬਿਨਾਂ ਕੋਈ ਮਿਲ ਨਹੀਂ ਸਕਦਾ। ਜਿਸ ਤੇ ਕਿਰਪਾ ਕਰਨ ਉਸੇ ਨੂੰ ਆਪਣੇ ਨਾਲ ਮਿਲਾਉਂਦੇ ਨੇ, ਉਹਦੀ ਜੈ ਜੈਕਾਰ ਹੁੰਦੀ ਹੈ। ਇਸ ਤਰ੍ਹਾਂ ਮਹਾਰਾਜ ਫਰਮਾਨ ਕਰਦੇ ਨੇ ਵੀ ਇਸ ਪਰਮੇਸ਼ਰ ਦੇ ਨਾਮ ਜਿਹੜੇ ਲੱਗ ਜਾਂਦੇ ਨੇ ਉਹ ਸ਼ੋਭਾ ਪਾਉਂਦੇ ਨੇ। ਬਨਵਾਰੀ ਦਾਸ ਜਿਹੜਾ ਹੱਥ ਜੋੜ ਕੇ ਬਾਦਸ਼ਾਹ ਕੋਲ ਖੜਾ ਹੁੰਦਾ ਸੀ, ਅੱਜ ਬਨਵਾਰੀ ਦਾਸ ਲੇਟਿਆ ਪਿਆ ਧਰਤੀ ਤੇ, ਤੇ ਬਾਦਸ਼ਾਹ ਹੱਥ ਜੋੜ ਕੇ ਖੜਾ। ਇਹ ਨਾਮ ਦਾ ਪ੍ਰਤਾਪ ਹੈ। ਨਾਮ ਲੈਣ ਨਾਲ ਉਹ ਧਰਤੀ ਤੇ ਲੇਟਿਆ ਪਿਆ ਔਰ ਬਾਦਸ਼ਾਹ ਹੱਥ ਜੋੜ ਕੇ ਖੜਾ ਹੈ ਵੀ ਕੋਈ ਹੁਕਮ ਕਰੋ।
ਇੰਨਾ ਅੰਤਰ ਆ ਜਾਂਦਾ ਨਾਮ ਜਪਣ ਵਿੱਚ। ਨਹੀਂ ਤੇ ਪਹਿਲੇ ਉਹ ਬਾਦਸ਼ਾਹ ਕੋਲ ਖੜਾ ਰਿਹਾ, ਅਰਜ਼ੀ ਲੈ ਕੇ, ਮੇਰੀ ਕੋਈ ਸਹਾਇਤਾ ਕਰੋ। 2 ਘੰਟੇ ਖੜਾ ਰਿਹਾ, ਕੋਈ ਬਾਤ ਹੀ ਨਹੀਂ ਪੁੱਛੀ ਬਾਦਸ਼ਾਹ ਨੇ। ਲੇਕਿਨ ਭਗਤੀ ਕੀਤੀ ਤਾਂ ਹੁਣ ਬਾਦਸ਼ਾਹ ਵੀ ਲਾਈਨ ਚ ਆ ਕੇ ਖੜਾ ਹੋ ਗਿਆ। ਇਸ ਕਰਕੇ ਮਹਾਰਾਜ ਕਹਿੰਦੇ, ਨਾਨਕ ਨਾਮ ਰਤੇ ਜਨ ਸੋਏ, ਕਰ ਕਿਰਪਾ ਆਪ ਮਿਲਾਵਣਿਆ।